ਤੇ ਅੱਜ 21 ਜੂਨ ਨੂੰ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅੰਤਰਰਾਸ਼ਟਰੀ Yoga ਦਿਵਸ ਮਨਾਇਆ ਜਾ ਰਿਹਾ ਹੈ। ਇਸੇ ਦੇ ਤਹਿਤ ਹੀ ਅੱਜ ਜ਼ਿਲ੍ਹੇ ਦੇ ਜਿਹੜਾ ਹੈ ਬਾਰਾਦੰਦਰੀ ਬਾਗ ਦੇ ਵਿੱਚ ਮੁੱਖ ਮੰਤਰੀ ਦੀ ਯੋਗਸ਼ਾਲਾ ਵਿੱਚ ਚੱਲ ਰਹੇ Yoga. ਇਸ ਯੋਗ ਦਿਵਸ ਦੇ ਵਿੱਚ ਔਰਤਾਂ, ਪੁਰਸ਼ਾਂ, ਨੌਜਵਾਨਾਂ ਅਤੇ ਲੜਕੀਆਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਹੈ। Yoga ਕਰਨ ਦੇ ਨਾਲ ਸੈਂਕੜੇ ਬਿਮਾਰੀਆਂ ਦਾ ਇਲਾਜ ਕੀਤਾ ਗਿਆ ਹੈ।
ਅਸਲ 'ਚ ਕੀ ਹੈ, ਇੱਕ ਤੰਦਰੁਸਤ ਮਨੁੱਖ ਜਿਹੜਾ ਆ, ਉਹ ਇੱਕ ਦੇਸ਼ ਦੇ ਵਧੀਆ ਦੇਸ਼ ਦਾ ਆਧਾਰ ਬਣਦਾ। ਇੱਕ ਮਜ਼ਬੂਤ ਦੇਸ਼ ਉਹੀ ਹੋ ਸਕਦਾ ਜਿਸ ਦੇ ਨਾਗਰਿਕ ਤੰਦਰੁਸਤ ਹੋਣ। ਤੰਦਰੁਸਤੀ ਲਈ, ਸਿਹਤਮੰਦ ਸਮਾਜ ਦੀ ਸਿਰਜਣਾ ਲਈ ਯੋਗ ਅਤੀ ਜ਼ਰੂਰੀ ਹੈ। ਜਿਹੜੀ ਪੌਸ਼ਟਿਕ ਖੁਰਾਕ ਹੈ, ਉਹ ਸਾਨੂੰ ਸਿਹਤਮੰਦ ਨਹੀਂ ਬਣਾਉਂਦੀ, ਖੁਰਾਕ ਨੂੰ ਪਚਾਉਣ ਲਈ ਇਹ ਜ਼ਰੂਰੀ ਹੈ Yoga. Yoga ਅੱਜ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਭਾਰਤ ਦੇ ਵਿੱਚ ਯੋਗੀਆਂ ਨੇ ਜਦੋਂ ਇਹ Yoga ਕਰਾਉਣਾ ਸ਼ੁਰੂ ਕੀਤਾ ਤਾਂ ਉਸ ਵੇਲੇ ਇਹ ਲੱਗਦਾ ਨਹੀਂ ਸੀ ਕਿ ਮਨੁੱਖ ਇਹਨੂੰ ਅਪਣਾ ਲਊਗਾ। ਅੱਜ ਸਾਰੇ ਸੰਸਾਰ ਦੇ ਵਿੱਚ yoga day ਮਨਾਇਆ ਜਾ ਰਿਹਾ ਤੇ ਯੋਗ ਜਿਹੜਾ ਤੰਦਰੁਸਤ ਮਨੁੱਖ, ਤੰਦਰੁਸਤ ਸਮਾਜ ਦੀ ਸਿਰਜਣਾ ਲਈ ਅਤੀ ਜ਼ਰੂਰੀ ਹੈ। ਤੇ ਯੋਗ ਅਨੇਕਾਂ ਬਿਮਾਰੀਆਂ ਜਿਵੇਂ ਸ਼ੂਗਰ ਹੈ, ਬੀਪੀ ਹੈ, ਥਾਇਰਾਇਡ ਹੈ, ਜਿਵੇਂ ਤਜਰਬੇ ਵੀ ਲੋਕ ਦੱਸ ਰਹੇ ਸੀ, ਇਹਨਾਂ ਤੋਂ ਮੁਕਤੀ ਵੀ ਮਿਲਦੀ ਹੈ ਬਿਨਾਂ ਦਵਾਈਆਂ ਤੋਂ। ਜੇ ਅਸੀਂ ਸਿਹਤਮੰਦ ਹਾਂ ਤਾਂ ਅਸੀਂ ਪ੍ਰਸੰਨ ਹਾਂ। ਸਿਹਤਮੰਦ ਮਨੁੱਖ ਜਿਹੜਾ ਹੈਗਾ ਉਹ ਨਸ਼ਿਆਂ ਤੋਂ ਵੀ ਦੂਰ ਰਹਿੰਦਾ ਤੇ ਯੋਗ ਜਿਹੜਾ ਸਾਨੂੰ ਜਿੱਥੇ ਨਸ਼ਿਆਂ ਤੋਂ ਦੂਰ ਕਰਦਾ, ਉੱਥੇ ਆਪਣੇ ਆਪ ਨੂੰ, ਸਾਡੇ ਮਨ ਨੂੰ, ਤਨ ਨੂੰ ਵੀ ਮਜ਼ਬੂਤੀ ਬਖਸ਼ਦਾ। ਇਸ ਲਈ Yoga ਜਿਹੜਾ ਹੈਗਾ ਅਤੀ ਜ਼ਰੂਰੀ ਹੈ। ਹਰ ਮਨੁੱਖ ਨੂੰ ਯੋਗ ਜ਼ਰੂਰ ਅਪਣਾਉਣਾ ਚਾਹੀਦਾ। ਆਪਣੇ ਆਪ ਨੂੰ ਸਿਹਤਮੰਦ ਰੱਖਣਾ ਹਰ ਮਨੁੱਖ ਲਈ ਇਹ ਇੱਕ ਮੌਲਿਕ ਅਧਿਕਾਰ ਹੈ ਤੇ ਇਹਨੂੰ ਅਸੀਂ ਆਪ ਮਿਹਨਤ ਕਰਕੇ ਕਰ ਸਕਦੇ ਹਾਂ ਸਭ ਠੀਕ।
ਤੁਸੀਂ ਲਗਾਤਾਰ ਕਰਦੇ ਹੋ Yoga ਕਿਆ?
ਅਸੀਂ ਕਾਫੀ ਚਿਰ ਤੋਂ ਕਰਦੇ ਹਾਂ। ਪਹਿਲਾਂ ਅਸੀਂ ਆਮ ਐਕਸਰਸਾਈਜ਼ ਕਰਦੇ ਹੁੰਦੇ ਸੀ, ਸਾਡਾ ਇੱਕ ਗਰੁੱਪ ਹੈਗਾ, ਉਹ ਐਕਸਰਸਾਈਜ਼ਾਂ ਤਾੜੀਆਂ ਮਾਰੀਆਂ ਜਿਵੇਂ, ਉਹ ਸਾਨੂੰ ਕੋਈ ਢੰਗ ਨਾਲ ਨਹੀਂ ਸੀ ਹੈ। ਇੱਥੇ ਅੰਬਿਕਾ ਵਰਮਾ ਹੈਗੀ ਆ ਮੈਡਮ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਤੁਸੀਂ ਆਓ, ਤੁਸੀਂ ਸਾਡੇ ਕੋਲ ਸਿੱਖੋ। ਅਸੀਂ ਇੱਕ ਮਹੀਨੇ ਤੋਂ ਇਹਨਾਂ ਕੋਲ ਸਿੱਖ ਰਹੇ ਹਾਂ ਤੇ ਕਾਫੀ ਕੁਝ ਸਾਨੂੰ ਉਹਦੇ ਕੋਲੋਂ ਪ੍ਰਾਪਤ ਹੋਇਆ ਤੇ ਉਹ ਜਿਹੜੀਆਂ ਐਕਸਰਸਾਈਜ਼ਾਂ, ਜਿਹੜੇ ਅਭਿਆਸ ਉਹਨਾਂ ਨੇ ਦੱਸੇ ਆ, ਉਹਨਾਂ ਨਾਲ ਅਸੀਂ ਕਾਫੀ ਲਾਭ ਲਿਆ।
ਆਪਣੀ ਏਜ ਕਿਤਨੀ ਹੈ?
ਮੈਂ 70 ਸਾਲ ਦੇ ਕਰੀਬ ਹੈਗਾ, 70 ਸਾਲ ਤੋਂ ਉੱਪਰ ਹੀ ਆ ਤੇ ਮੈਂ ਐਵੇਂ ਸਮਝਦਾ ਜਿੱਦਾਂ ਮੈਂ 50-60 ਸਾਲ ਦਾ, ਕਿਉਂਕਿ ਮੈਨੂੰ ਅੰਦਰੋਂ ਮਹਿਸੂਸ ਹੁੰਦਾ ਕਿ ਮੈਂ ਸਿਹਤਮੰਦ ਹਾਂ, ਕਿਉਂਕਿ ਇਸ ਉਮਰ 'ਚ ਮੈਂ ਸ਼ੂਗਰ ਜਾਂ ਹੋਰ ਕੋਈ ਪੇਸ਼ੈਂਟ ਨਹੀਂ ਹੈਗਾ ਤੇ ਮੇਰੇ ਤਕਰੀਬਨ ਸਾਰੇ ਟੈਸਟ ਵੀ ਠੀਕ ਰਹਿੰਦੇ ਆ। ਪਰ ਫਿਰ ਵੀ ਮੈਂ ਇਹ ਸਮਝਦਾ ਇਹ ਮੇਰਾ ਨੈਤਿਕ ਫਰਜ਼ ਵੀ ਹੈ, ਮੈਂ ਆਪਣੇ ਆਪ ਨੂੰ ਸਿਹਤਮੰਦ ਰੱਖ ਕੇ ਆਪਣੇ ਮਿੱਤਰਾਂ ਨੂੰ ਵੀ ਇਹ ਸੁਨੇਹਾ ਦਿਆਂ ਕਿ ਉਹ Yoga ਕਰਨ, ਹਲਕੀ ਐਕਸਰਸਾਈਜ਼ ਕਰਨ, ਜੋ ਕਰ ਸਕਦੇ ਕਰਨ, ਸਵੇਰ ਦੀ ਸੈਰ ਕਰਨ ਤੇ ਇਹੀ ਸਾਨੂੰ ਇਹ ਜਿਹੜਾ ਵਧੀਆ ਸਮਾਜ, ਜਿਹੜਾ ਵਧੀਆ ਇਹ ਸਾਡਾ ਸੁਭਾਅ ਬਣਾ ਸਕਦਾ, ਸਾਨੂੰ ਖੁਸ਼ ਰੱਖ ਸਕਦਾ। ਇਹ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਜੋ ਮਰਜ਼ੀ ਅਸੀਂ ਖਾ ਲਈਏ, ਉਹ ਜੋ ਮਰਜ਼ੀ ਅਸੀਂ ਸੈਰ ਕਰ ਲਈਏ, ਮਤਲਬ ਘੁੰਮ ਲਈਏ ਜਾਂ ਕੱਪੜੇ ਪਹਿਨ ਲਈਏ, ਪਰ ਜੇ ਅਸੀਂ ਆਪਣੇ ਸਰੀਰ ਨੂੰ Yoga ਲਈ ਥੋੜ੍ਹਾ ਜਿਹਾ ਤਿਆਰ ਨਹੀਂ ਕਰਦੇ, ਸਵੇਰੇ ਨਹੀਂ ਉੱਠਦੇ, ਆਲਸ ਨਹੀਂ ਲਾਹੁੰਦੇ, ਤਾਂ ਫਿਰ ਸਮਝ ਲਓ ਵੀ ਸਾਡਾ ਇਹ ਮਨੁੱਖ ਜਾਤੀ ਨੂੰ ਕੋਈ ਇਹਦਾ ਲਾਭ ਨਹੀਂ ਹੋਣ ਵਾਲਾ।